ਲੈ ਵੀ ਜੱਸੀ ਬੰਨੂਗਾ ਅੱਜ ਡੱਬੀਆਂ ਵਾਲਾ ਪਰਨਾ, ਕਿਉਂਕਿ ਜੱਸੀ ਵਾਲਾ ਪਰਨਾ ਤਾਂ ਮੈਂ ਬੰਨ ਲਿਆ, ਮੈਂ ਖੜਿਆ ਨਹੀਂ ਪਰਨਾ, ਮੈਨੂੰ ਚੇਤਾ ਭੁੱਲ ਗਿਆ। ਮੈਂ ਕਿਹਾ ਚੱਲ ਜੱਸੀ ਕਹਿੰਦਾ ਹੁਣ ਮੇਰੇ ਕੋਲ ਪਰਨਾ ਨਹੀਂ, ਮੈਂ ਤਾਂ ਡੱਬੀਆਂ ਵਾਲਾ ਬੰਨ ਲਿਆ ਹੋਏਗਾ, ਚੱਲੂ ਕੰਮ।
ਸਹੀ ਲੱਗ ਸਹੀ ਲੱਗਣ ਡਿਆ।
ਹੈਂ? ਤੇ ਜੇ ਮੈਂ ਨਾ ਕਹਾਂ ਨਹੀਂ ਸਹੀ ਲੱਗਣਾ, ਫਿਰ ਲਾ ਦੇਣਾ। ਨਹੀਂ ਮੈਨੂੰ ਦੱਸ, ਐਵੇਂ ਕਰਨੀ ਆਪਣੀ ਮਰਜ਼ੀ ਹੁੰਦੀ ਉਦਾਂ, ਐਵੇਂ ਅਗਲੇ ਬੰਦੇ ਕੋਲ ਸਵਾਦ ਚ ਲਈ ਜਾਣਾ। ਸਹੀ ਆ, ਵੇਖ ਭਲਾ। ਵੀ ਛਬੀਲਾਂ ਲੱਗੀਆਂ, ਕਰੋ ਚੱਕ। ਬਹੁਤ ਕੌੜੀ ਮੂਲੀ।
ਆ ਫੜ।
ਕੀ ਗੱਲ ਹੋਈ ਆ?
ਉਹ ਜੀ ਚ ਤਰ ਤਰ ਜੀ ਹੋਈ ਜਾਂਦੀ ਹੈ।
ਕਾਲਾ ਮਸਾ ਤਾਂ ਉੱਠ।
ਇੱਧਰ ਵੇਖ, ਕੀ ਹੋਇਆ? ਹਾਏ ਮਾਸੀ ਹਾਏ।
ਕੀ ਆ ਅੰਮੀ,
ਜੀਭ ਸੜ ਗਈ ਜਿੱਦਾਂ ਜਿੱਦਾਂ ਮਿਰਚਾਂ
ਜੀਭ ਸੜ ਗਈ ਆ?
ਇੱਧਰ।
ਲਾਈਆਂ ਹੁੰਦੀਆਂ।
ਪਰ ਬਹੁਤ ਕੌੜੀ ਮੂਲੀ। ਚਲੋ ਕੌੜੀਆਂ ਤੇ ਬਣੀਆਂ, ਹੱਥ ਦੀ ਆ ਯਾਰ ਇਹਦੇ। ਓਏ ਹੋਏ ਹੋਏ ਹੋਏ, ਜ਼ਹਿਰ ਹੀ ਆ।
ਇੱਧਰ ਵੇ ਪੁਰਾਣੀ ਫਰੈਂਡ ਤੇ ਮਾਸਾ ਦੇ ਸੀ ਹੋਈ ਕਿਤੇ।
ਮੁੰਡਾ ਨਾ ਮੇਰੇ ਕੋਲ ਮਰਵਾ ਦੀਆਂ ਲਾਚਰੀ ਚ, ਬੜੀ ਲੋੜ ਹੀ ਓ।
ਦੁੱਧਾ ਨਾ ਕਿੱਦਾਂ ਨਾ ਉਤਰਾ ਹੋਣ ਡਿਆ। ਇੱਕ ਅੱਧੀ ਖਾ ਲੈਣਾ।
ਕੀ ਆ
ਜੀਭ ਸੜ ਗਈ।
ਨਹੀਂ ਆ ਨਹੀਂ ਨਾ ਖਾਣੀ ਫਿਰ।
ਹੈ?
ਮੈਂ ਖਾ ਲੈਣੀ ਹੋਰ ਕੀ।
ਜੀਭ ਬੜੀ ਸੜ ਗਈ।
ਹੈ
ਕਰਦੀ ਆ।
ਮੈਂ ਨਹੀਂ ਲੈਣੀ ਹੁਣ।
ਕਿੱਧਰ ਹੈ?
ਬੜੀ ਕੌੜੀ।
ਨਾਸਾਂ ਨੇ ਚੀਕ ਜੀ ਨਿਕਲਦੀ।
ਨਾਸਾਂ 'ਚ ਚੀਕ ਜੀ ਨਿਕਲਦੀ। ਲੈ ਵੀ ਮੁੰਡਾ ਕਹਿੰਦਾ ਵਿਆਹ ਦੀ ਐਲਬਮ ਦੇਖਣੀ ਤੁਹਾਡੇ ਦੀ। ਮੈਂ ਕਿਹਾ ਵੇਖੋ ਮਹਾਰਾਜ, ਤੁਹਾਨੂੰ ਕੋਈ ਨਾ ਨਹੀਂ ਆ। ਹੈ ਵੀ ਚੱਲ ਵੀ ਸ਼ੇਰਾ, ਵੇਖ ਵੀ ਹੁਣ ਖੋਲ ਲੈ ਵੀ। ਵਿੱਚ ਇਹਨੂੰ ਕੱਢ ਦੇਣਾ ਬਾਹਰ। ਹਾਂ ਕੱਢਦਾ ਕੱਢਦਾ। ਚੱਲ ਆਹ ਡੱਬਾ ਪਿੱਛੇ ਕਰ ਲੈ। ਆ ਆਪਣੇ ਵਿਆਹ ਦਾ ਕਾਰਡ ਹੁੰਦਾ ਸੀ, ਕਾਰਡ।
ਆਹ ਕਾਰਡ ਬਣਾਇਆ ਹੋਇਆ।
ਆ ਆਹ ਕਾਰਡ ਆ, ਆ ਆ ਆਪਣੇ ਵਿਆਹ ਦਾ ਕਾਰਡ।
ਚੈੱਕ ਕਰੋ।
ਹੂੰ
ਸੋਹਣਾ ਬਣਿਆ ਕਾਰਡ।
ਸਹੀ ਆ। ਐ ਕਾਰਡ ਕਹਿੰਦਾ ਚੰਗਾ ਨਹੀਂ ਬਣਿਆ।
ਠੀਕ ਆ, ਮੈਂ ਕਿਹਾ ਚੰਗਾ ਬਣਿਆ ਭਰਾਵਾ।
ਅੱਛਾ ਅੱਛਾ, ਫੇਰ ਠੀਕ ਹੈ। ਕਿੱਦਾਂ ਦੱਸੀ ਜਾਈ ਜਿਹੜੀ ਫੋਟੋ ਮਾੜੀ ਹੋਊਗੀ। ਫੋਟੋਆਂ ਸਾਰੀਆਂ ਮਾੜੀਆਂ ਕਿ ਨਹੀਂ ਜੱਸੀ?
ਨਹੀਂ, ਚੰਗੀਆਂ ਸੋਹਣੀਆਂ ਫੋਟੋਆਂ ਆਈਆਂ ਲੈ।
ਸਭ
ਆਹ ਤੇ ਐਂਡ ਗੱਲਬਾਤ ਕਰਾਤੀ ਪਹਿਲੇ ਪੇਜ ਤੇ ਮੈਂ ਕਿਹਾ ਗਾੜੀ ਕੀ ਹੋਊਗਾ।
ਗਾੜੀ ਕੱਖ ਨਹੀਂ, ਮੈਂ ਪਹਿਲੇ ਭੇਜ ਦੋਗੇ ਚੰਗੇ। ਸਹੀ ਆ।
ਇਹ ਸੋਹਣੀਆਂ ਆਈਆਂ ਫੋਟੋਆਂ।
ਹੈਂ?
ਜੀਰਾ ਪੜ ਗਏ ਸੀ, ਜੀਰਾ ਪੜ ਕੇ।
ਹਾਂ ਜੀ, ਰਪਾਰ ਕੀ ਨਾ ਸਹੀ ਹੈ ਨਾ।
ਲੈ ਚੈੱਕ ਕਰ। ਯੈਸ ਹੋਣੀ ਆ। ਵਧੀਆ ਕੀਤਾ ਇਹਨਾਂ ਨੇ, ਪਹਿਲਾਂ ਐਵੇਂ ਨਿੱਕੇ ਏਡੀਆਂ ਏਡੀਆਂ ਫੋਟੋਆਂ ਕਰਕੇ ਲਾ ਦਿੰਦੇ ਰਹੇ ਸੀ।
ਨਿੱਕੀਆਂ ਨਿੱਕੀਆਂ ਲਾਉਂਦੇ ਹੁੰਦੇ ਪਹਿਲਾਂ।
ਹੁਣ ਇਹ ਵੱਡੀਆਂ ਥੋੜੀਆਂ ਵਧੀਆ ਥ੍ਰੀ ਡੀ ਚ ਲੱਗਦੀ ਥ੍ਰੀ ਡੀ ਚ ਲੱਗਦੀਆਂ ਹੁਣ।
ਹਾਂ ਸਹੀ ਹੈ ਨਾ। ਪੋਰਟਰੇਟ ਜਿੰਨੀਆਂ ਫੋਟੋਆਂ ਸਾਰੀਆਂ ਵੱਡੀਆਂ। ਇਹ ਚੀਜ਼ਾਂ ਯਾਰ ਸੋਹਣੀਆਂ ਲੱਗਦੀਆਂ ਅੱਜ ਕੱਲ੍ਹ।
ਹੂੰ।
ਨਾਲੇ ਮੈਟ ਦੇ ਵਿੱਚ ਬਣਾਈ, ਇੱਕ ਗਲੋਸੀ ਜਿਹੀ ਬਣਾਉਂਦੇ ਨਾ, ਚਮਕ ਜੀ ਚ, ਉਹ ਨਹੀਂ ਮੈਟ ਦੇ ਵਿੱਚ।
ਆਹੋ।
ਓਕੇ ਹੈ ਨਾ, ਕੰਮ ਵਧੀਆ ਨਾ ਐਨ।
ਇਹ ਸੋਹਣੀ ਪੂਰਾ ਮੈਂ ਠੋਕਵਾਂ।
ਇੱਕ ਮੇਰੀ ਫੋਟੋ ਫੇਵਰੇਟ ਆ, ਮੈਂ ਤੁਹਾਨੂੰ ਦੱਸੂਗਾ, ਮੈਨੂੰ ਬਹੁਤ ਵਧੀਆ ਲੱਗਦੀ ਫੋਟੋ ਆਪਣੀ। ਆਹ ਵੇਲੇ ਗਾੜੀ ਹੁਣ ਛੋਟੀਆਂ ਛੋਟੀਆਂ ਕਰਕੇ ਲਾਉਣੀਆਂ ਸ਼ੁਰੂ ਕਰਤੀਆਂ ਉਹਨੇ, ਥੱਕ ਗਿਆ ਸੀ ਉਹ।
ਥੱਕ ਗਿਆ।
ਯਾਰ ਹੈਗਾ ਬਹੁਤੀ ਆਹ ਹੀ ਹੈ ਜ਼ਿਆਦਾ ਸੋਹਣੀ।
ਨਾ ਮੈਂ ਤੈਨੂੰ ਦੱਸੂਗਾ ਕਿਹੜੀ ਫੋਟੋ ਵਧੀਆ ਵਾ, ਤੂੰ ਕਰੀ ਚੱਲ ਬਸ।
ਉਹ ਵੀ ਕਿੱਡੀਆਂ ਸੋਹਣੀਆਂ ਨੇ। ਲੈ ਵੀ ਜੱਟ। ਇਹ ਕੀ ਹਲਦੀ ਹਲਦੀ ਲਾਉਣ ਲੱਗਾ ਹਲਦੀ।
ਤੇਲ ਚੜਨ ਲੱਗਾ, ਤੇਲ ਕਹਿੰਦੇ ਆ, ਆਹ ਤੇਲ ਚੜਨ ਲੱਗਾ।
ਆਹੋ, ਤੇਲ ਚੜਨ ਲੱਗਾ, ਹਲਦੀ ਵੀ ਲਾਉਂਦੇ ਆ ਨਾ ਨਾਲ ਹੀ ਉਦੋਂ।
ਹਲਦੀ ਬਣੀ ਕੁੜੀਆਂ ਦੇ ਲੱਗਦੀ, ਕਿਹਦੇ ਲੱਗਦੀ ਹੈ ਹਲਦੀ?
ਹਲਦੀ।
ਕੁੜੀਆਂ ਦੇ ਹੁੰਦੇ ਮਾਮਾ ਖਣੀ, ਪਤਾ ਨਹੀਂ ਕੁੜੀਆਂ ਦੇ ਕਿ ਮੁੰਡਿਆਂ ਦੇ, ਮੁੰਡਿਆਂ ਦੇ ਵੀ ਹੁੰਦੀ ਖਣੀ ਯਾਰ, ਪਤਾ ਨਹੀਂ।
ਹਾਂ।
ਗਲੋ ਵਧੀਆ ਨੇ ਚਿਹਰੇ ਦੇ ਵੇ
ਆਹ ਵੀ ਹਲਦੀ ਲੱਗੀ ਯਾਰ ਤੇਰੇ।
ਆ, ਨੂਰ ਵਾ ਨਾ ਚਿਹਰੇ ਤੇ।
ਆਹ ਨੂਰ ਪੂਰਾ ਕੇ।
ਹੁਣ ਚਿਹਰਾ ਰਹਿ ਗਿਆ, ਨੂਰ ਉੱਡ ਗਿਆ।
ਆ ਤੁਹਾਨੂੰ ਪਤਾ ਹੀ ਆਪਣੇ ਮਿਸਟਰ ਐਂਡ ਮਿਸਿਸ ਗਿੱਲ ਸਾਹਿਬ।
ਗਿੱਲ ਸਾਹਿਬ, ਉਹ ਭਾਬੀ ਆ।
ਹਾਂ।
ਲੈ ਉਹ ਕਿੱਲੀ ਜਾਣ ਡੇ ਉਹ ਤੇ ਟੀਵੀ 'ਚ। ਕਰ ਚੈੱਕ ਕਰ, ਵਟਣਾ ਵੇਖ ਤੂੰ। ਵਟਣਾ ਕਹਿੰਦੇ ਨੇ ਮੰਮੀ ਨੂੰ, ਵਟਣਾ ਮਲਿਆ ਵਾ।
ਹੂੰ।
ਕਮੀ ਕਮੀ ਪੇਸ਼ੀ ਦੱਸ ਤੂੰ।
ਕਮੀ ਪੇਸ਼ੀ ਕੋਈ ਨਹੀਂ।
ਕੋਈ ਨਾ ਕੋਈ ਤੂੰ ਕੱਢ ਹੀ ਨਹੀਂ ਸਕਦਾ ਮੈਂ ਇੰਨੇ ਜਾਣੇ ਨੂੰ ਕੱਲਾ।
ਕਮੀ ਪੇਸ਼ੀ ਬਸ ਇੱਕੋ ਹੀ ਆ, ਤੂੰ ਤੇ ਦਾੜੀ ਤੇ ਲਾ ਲਈ ਜਿਆਦੀ ਹਲਦੀ।
ਉਹ ਦਾੜੀ ਤੇ ਲਾਉਣ ਵਾਲਿਆਂ ਨੇ ਲਾਤੀ ਕਿ ਬਥੇਰੀ ਐ ਕਿ ਹਿਲਾਈ ਨਹੀਂ ਝੜੀ।
ਹੈਂ। ਆਈ ਉਹ ਮੈਂ ਕਹਿਣਾ ਪੈਲਸ ਦਾ ਕਬਜ਼ਾ ਲੈਣ ਲੱਗੇ ਜਿੰਨੇ ਜਾਣੇ ਖਲੋਤੇ ਨੇ ਉਦਾਂ ਡਰ ਗਿਆ ਨਾ ਮਾਲਕ ਵੀ ਮੈਂ ਖਰੀਦ ਲੈਣਾ ਉਦਾਂ ਹੀ।
ਅੱਛਾ ਕੀ ਇਹਨਾਂ ਖਰੀਦਣਾ ਲੱਗਦਾ ਕਿੱਦਾਂ? ਓਕੇ ਕੰਮ
ਐਂਡ ਗੱਲਬਾਤ ਪੂਰੀ। ਲਓ ਵੀ ਚੈੱਕ ਕਰੋ।
ਸਾਰੀਆਂ ਉਹ ਸਗਨ ਦੇ ਫੋਟੋਆਂ ਹੈ।
ਪ੍ਰਾਈਮ ਦੇ। ਲੋ ਜੀ, ਕੈਂਡੀ ਵੀ ਆ ਗਿਆ ਜੀ।
ਲਾ ਪਗਲਾ।
ਹਾਂ।
ਕੈਂਡੀ
ਕੈਂਡੀ ਹੈ ਨਾ, ਮੈਂ ਕਹਿੰਦਾ ਉਦੋਂ ਵੀ ਹੈ ਨਾ ਸਤਾਰਾਂ ਅਠਾਰਾਂ ਸਾਲ ਦਾ ਹੋਣਾ ਜਦੋਂ ਤੇਰੇ ਵਿਆਹ ਤੇ ਆਇਆ ਨਾ ਮੇਰੇ ਭਾ।
ਨਹੀਂ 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 ਨਹੀਂ,
ਉਮਰ ਤੇ ਉਦਾਂ ਹੀ ਹੁਣ ਦਾੜੀ ਨਹੀਂ ਆਈ।
ਵੱਧ ਸੀ।
ਉਦਾਂ ਨੂੰ ਦਾੜੀ ਨਹੀਂ ਆਈ ਹੋਊਗਾ ਉਹ ਵੀਹ ਕੁ ਸਾਲ ਦਾ, ਵੀਹ ਬਾਈ ਸਾਲ ਦਾ ਹੈਗਾ ਕੈਂਡੀ।
ਅੱਛਾ।
ਕੈਂਡੀ ਇੰਨੇ ਕੁ ਦਾ ਹੋਣਾ ਨਾ, ਜ਼ਿਆਦਾ ਜ਼ਿਆਦਾ ਹੋਣਾ ਕੈਂਡੀ, ਸੱਤਰ ਦੇ ਲਾਗੇ, ਸੱਤਰ ਤੇ ਕਹਿਣ ਡਿਆ ਮੈਂ।
ਸੱਤਰ ਸੱਤਰ ਦੇ ਵਿਚਾਰੇ ਨੂੰ ਵਿਚਾਰੇ ਨੂੰ ਹਜੇ ਦਾ ਵਿਆਹ ਵੀ ਨਹੀਂ ਹੋਇਆ। ਲੈ।
ਯਾਰ ਇਹਨੇ ਬੜਾ ਵਕਤ ਪਾਇਆ ਜੀ।
ਹੈਲੋ। ਕੋਈ ਨੀ ਐਲਬਮ ਵੇਖਣ ਡਿਆ ਸੀ।
ਭਾਜੀ ਦਾ ਫੋਨ ਆ ਗਿਆ, ਧਰਮਿੰਦਰ ਭਾਈ ਦਾ।
ਭਾਜੀ ਦਾ। ਹੂੰ। ਉਹ ਹੈ ਜੀ।
ਉਹ ਵਧੀਆ ਇਹਨੇ ਫੋਟੋ।
ਹੂੰ।
ਆਹ ਮੁੰਡਾ
ਹਾਂ
ਕਢਾ ਕੇ ਫਰੇਮ ਬਣਾ ਲਾ ਇਹਦਾ।
ਹੈ ਆਹ ਕਮੀਜ਼ ਪਾ ਕੇ ਚਲ ਜਾ ਆਪਣੀ।
ਹਾਂ, ਕਿਉਂ ਵੇ ਸਾਰੇ ਜਾਣੇ ਆਹ ਕਰ ਚੱਕ ਫੋਟੋ ਕਿੱਦਾਂ ਕਾਇਮ ਆ।
ਹੂੰ।
ਹਾਂ, ਤੇ ਉਹ ਫੋਟੋ ਕਿਉਂ ਮੰਨਦਾ ਫਿਰ
ਹਾਂ,
ਹੈ?
ਆਹ ਫੋਟੋ ਯੈਸ ਲੱਗੀ ਮੈਨੂੰ ਪੂਰੀ A to Z ਆਈ।
ਮੈਂ ਕਹਿੰਦਾ ਫੋਟੋ ਤੈਨੂੰ ਤੈਨੂੰ ਫੋਟੋਆਂ, ਮੈਂ ਕਹਿੰਦਾ ਵੀ ਤੇਰੇ ਭਰਾ ਦੀਆਂ ਫੋਟੋਆਂ ਹੈ ਹੀ ਸੋਹਣੀਆਂ ਤੇ।
ਆਹ ਬੈਸਟ ਫੋਟੋ ਜਦੋਂ ਦੀ ਮੈਂ ਵੇਖਣ ਡਿਆ ਐਲਬਮ। ਉਹ ਬੈਸਟ ਹੀ ਹੈ।
ਠੀਕ ਨੀ ਗੱਲ?
ਇਹਦਾ ਵਾਲਪੇਪਰ ਲਾ ਫੋਨ
ਇਸੇ ਇਸੇ ਫੋਟੋਆਂ ਨੇ ਗੁਰੂਆ ਉਹ ਵਜਾਤੇ ਸੀ ਪੰਜ ਚਾਰ ਵਜੇ ਬਰਾਤ ਗਈ ਸੀ।
ਹੈਂ। ਇਹ ਸੋਹਣੀਆਂ ਆਈਆਂ ਫੋਟੋਆਂ ਬਹੁਤ ਜ਼ਿਆਦੀਆਂ
ਹਾਂ ਫੋਟੋਆਂ, ਚਲੋ ਕਰ ਚੈੱਕ ਫੋਟੋ।
ਹੈ।
ਸੱਤ ਵਜੇ ਤੇ ਮੇਰੇ ਖਿਆਲ ਨਾਲ ਸਾਢੇ ਸੱਤ ਸੁੱਤੇ ਉੱਠੇ
ਆ ਫੇਰ ਦੋਹਰੀ ਦੂਸਰੀ ਦੀ ਫੇਰ ਹਲਦੀ ਲਾਤੀ।
ਹੂੰ ਇਹ ਮੁੜ ਕੇ ਉਹ ਪਤਾ ਨੀ ਕੀ ਤੇਲ ਚੜਦਾ ਹੁੰਦਾ, ਕੀ ਕਹਿੰਦੇ ਆ, ਦਹੀਂ ਦਹੀਂ ਦਹੀਂ।
ਦਹੀਂ, ਕਦੀ ਦਹੀਂ, ਕਦੀ ਤੇਲ, ਕਦੀ ਪਕੌੜੇ।
ਹਾਂ ਆ ਕਦੀ ਗੁਲਗੁਲੇ। ਕਰ ਚੈੱਕ ਮਾਮਾ ਮਾਮਾ ਮੇਰਾ ਤੂੰ ਚੈੱਕ ਕਰ, ਮਾਮਾ ਵੇਖ ਤੂੰ ਪਹਿਲਾਂ।
ਆਹ ਤੇ ਨਹੀਂ ਕਿਤੇ ਮੈਂ ਕਿਤੇ ਆਹ ਤੇ ਨਹੀਂ ਮੈਂ ਸਿਰ ਨੂੰ ਬੰਨਿਆ।
ਸਾਡੀ ਭਰਾਵਾ ਜੈਮ ਵਾਲੇ ਪਤਾ ਨੀ ਕਿਹੜੀ ਗੱਡੀ ਗੁੱਡੀ ਦੇ ਚੱਲ ਚੁਲ ਗਈ, ਲੱਭੀ ਨੀ।
ਹਾਂ,
ਪਾਣੀ ਪੀ ਕੇ ਉਹਦੇ ਉੱਤੇ ਚੋਰੀ ਕਰ
ਹਾਂ ਹੈ ਕਿ ਨੀ?
ਉਧਰ ਰੈਸਲਿੰਗ ਚੱਲਣ ਦੀ ਆ, ਇੱਥੇ ਪ੍ਰੀ ਵੈਡਿੰਗ ਚੱਲਣ ਦੀ, ਇੱਧਰ ਆ ਇੱਧਰ ਐਲਬਮ ਚੱਲਣ ਦੀ ਆ।
ਇੱਧਰ ਇੱਧਰ ਐਲਬਮ ਚੱਲਣ ਡਈ। ਕਿਉਂ ਖਾਵਾਂ ਇਤਨਾ ਤੇਜ਼ ਮਾਲ ਹੈਂ?
ਹਾਂ।
ਲੈ ਜੀ, ਇੱਥੇ ਘਰੇ ਪਹੁੰਚ ਕੇ ਫਿਰ ਮੱਥਾ ਟੇਕਿਆ ਇੱਧਰ ਬਾਬੇ ਵਾਲੇ ਕਮਰੇ ਜਾ ਕੇ। ਇਹਨਾਂ ਵਿੱਚ ਮੇਰੀ ਫੋਟੋ ਫੇਵਰੇਟ ਹੋਊਗੀ। ਹੁਣ ਵੇਖੋ ਕੌਣ ਦਾ ਕਿਹੜੀ ਤੋਂ ਦੱਸਦਾ ਭਾ।
ਕੀ ਇਹਨਾਂ ਦੀ ਦੱਸਾਂ ਕਿਹੜੀ ਫੋਟੋ ਫੇਵਰੇਟ ਆ ਇਹਨਾਂ ਸਾਰਿਆਂ ਨੂੰ?
ਆਹੋ ਤੋਂ ਅੱਗੇ ਵੇਖੀ ਚੱਲਣਾ ਬਸ। ਆਹੋ, ਇਹਨਾਂ ਚ ਹੁਣ ਆ ਜਾਣੀ ਹੁਣ ਬਸ।
ਅੱਛਾ, ਲੱਲਾ ਤੇ ਕੋਈ ਇੰਨਾ ਹੀ
ਆ ਜਿਹੜੀ।
ਉਹਨੂੰ ਪਤਾ ਹੋਊ, ਆਪੇ ਦੱਸੂਗਾ। ਨੰਗੀ ਮਗਰ ਮੰਮਾ ਮਗਰ ਨੰਗੀ।
ਇਹ ਆ ਵੀ ਸੋਹਣੀ ਆਈ ਆ।
ਆਹ ਫੋਟੋ ਸੋਹਣੀ, ਇਧਰ ਹੀ ਬੈਕ ਕਰ ਤੈਨੂੰ ਦੱਸਦਾ। ਆਹ ਫੋਟੋ ਆਹ ਫੋਟੋ ਮੈਨੂੰ ਸਭ ਤੋਂ ਸੋਹਣੀ ਲੱਗਦੀ ਆ ਜਿਹੜੀ।
ਆਹ ਤੇ ਆ ਵੀ ਬੜੀ ਸੋਹਣੀ ਆਈ ਆ।
ਕਿਹੜੀ? ਹੂੰ, ਇਹ ਵੀ ਸੋਹਣੀ ਆ।
ਗਾੜੀ ਭਲਾ ਕੀ ਆ?
ਗਾੜੀ ਚਿੱਟਾ ਕਾਗਜ਼ ਆ ਹੈਂ।
ਨਈਆਂ ਖਾਲੀ ਗਾੜੀ, ਨਈਆਂ ਖਾਲੀ ਗਾੜੀ, ਨਈਆਂ ਖਾਲੀ।
ਬਸ ਠੀਕ ਹੈ। ਇੱਧਰ ਬਣਾਉਣਾ ਜੱਸੀ ਵੀਰ ਚਾਹ। ਮੈਂ ਨਹੀਂ ਅੱਜ ਕੋਈ ਸਮੱਗਰੀ ਪਾਉਣੀ, ਆਪੇ ਇਹਨੇ ਬਣਾਉਣੀ ਚਾਹ। ਕਹਿੰਦਾ ਦਾਦੇ ਜੋਗੀ ਮਿੱਠੀ ਕੱਢਣੀ ਪੈਣੀ। ਮੈਂ ਕਿਹਾ ਤੂੰ ਇਸ ਹਿਸਾਬ ਨਾਲ ਦਾਦਾ ਭੜਕਾ ਦੇਣਾ ਛੇਤੀ। ਮੈਂ ਕਿਹਾ ਮਾਮਾ ਫਿੱਕੀ ਕੱਢਣੀ ਆ।
ਵੇਖਿਆ, ਇਹ ਪਹਿਲਾਂ ਹੀ ਬਾਹਾਂ ਵੱਜਣ ਡੀਆਂ ਚਾਹ ਨੂੰ, ਪਤਾ ਨਹੀਂ ਹੁਣ ਪਹੁੰਚਦੀ ਕਿ ਨਹੀਂ ਉੱਥੋਂ ਤੱਕ।
ਤੂੰ ਉੱਤੇ ਪਾ ਨਹੀਂ ਲੱਗਦਾ ਹੈਂ।
ਹੂੰ, ਫਾਲਾ ਆਉਣ ਲੱਗਾ ਬਸ।
ਧਵਿੰਦਰ, ਮੈਂ ਇੱਕ ਇੱਟ ਮਸਾ ਪਹਿਲਾਂ ਕੰਮ ਤੇ ਲਾਉਂਦਾ, ਫੇਰ ਤੈਨੂੰ ਫੋਨ ਕਰਦਾ, ਫੇਰ ਇੱਕ ਇੱਟ ਰੱਖਦਾ, ਫੇਰ ਲਾਉਂਦਾ
ਹਾਂ, ਘੜੀ ਘੁੰਮਣੀ ਫੋਨ ਹੈਗਾ ਵਾ।
ਹੈਂ।
ਹੈਗਾ ਵਾ, ਕੀ ਹਾਲ ਵਾ?
ਏਦਾਂ ਖੰਡੇ।
ਠੀਕ ਵਾ?
ਅੱਛਾ, ਮੈਂ ਕਿਹਾ ਠੀਕ ਹੈ। ਮੈਂ ਬਣਾਉਣ ਦੇ ਵਲੋਗ ਪਰ ਜੋਧੀ ਜੋਧੀ ਤੇ ਵਿਚਾਰਾ ਘਰ ਕਣੀ।
ਆ ਆ ਕੀ ਆ?
ਹਮ ਉਹਨੂੰ ਵਿਚਾਰਾ ਸੱਚੀ ਭੁੱਖਾ ਹੋਣਾ ਘਰ।
ਭੁੱਖਾ ਫਿਰ ਕੀ ਆ, ਭੁੱਖਾ ਵਿਚਾਰਾ।
ਹਾਂ, ਸਹੀ ਗੱਲ, ਸਹੀ ਗੱਲ ਹੈ। ਨਹੀਂ, ਜੋਧੀ ਨੇ ਉਹਦਾ ਪਾਈ ਰੋਟੀ, ਰੋਟੀ ਪਾਈ ਨਾ ਜੋਧੀ ਨੂੰ ਓਏ?
ਪਾਈ ਨੀ ਸਵੇਰੇ ਰੋਟੀ?
ਘਰੋਂ ਰੋਟੀ ਸਵੇਰੇ ਇੱਕ ਪਾ ਕੇ ਆਈ ਹਾਂ, ਬਿਸਕੁਟ ਖਾਦੇ ਹੀ ਉਹਨੇ।
ਬਸ ਠੀਕ ਆ ਫਿਰ, ਸੈੱਟ ਆ ਕੰਮ। ਕੀ ਖਾਦੇ ਨੇ? ਭੰਡੂਰ।
ਬਿਸਕੁਟ ਖਾ ਬਿਸਕੁਟ ਬਿਸਕੁਟ
ਕੀ ਪੂੜੀਆਂ ਛੋਲੇ ਕੀ?
ਬੱਲੇ, ਕਦੀ ਮੈਨੂੰ ਖਵਾਏ ਬਿਸਕੁਟ?
ਬਿਸਕੁਟ ਖਾਦੇ ਸੀ, ਬਿਸਕੁਟ ਖਾਦੇ ਆ।
ਕੁੱਤੇ ਨੂੰ ਖਵਾਉਣ ਡੇ, ਵੇਖ ਲਾ ਲੈ।
ਜੱਸੀ ਜੱਸੀ ਕਹਿੰਦਾ ਕਦੀ ਮੈਨੂੰ ਖਵਾਏ ਬਿਸਕੁਟ, ਉਹਨੂੰ ਖਵਾਉਣ ਦੇ।
ਇਹਨੂੰ ਪੁੱਛ ਜਦੋਂ ਲੋਕਡਾਊਨ ਲੱਗਾ ਸੀ, ਮੈਂ ਪੰਦਰਾਂ ਸੌ ਦੇ ਬਿਸਕੁਟ ਖਵਾਏ ਨਹੀਂ ਆ, ਹੋਰ ਖਵਾਏ ਆ।
ਵੇਖ ਲਾ, ਸੁਣਾ ਵੇਖ ਲਾ, ਸੁਣਾਤਾ ਈ ਉਹ, ਸੁਣਾਤਾ ਈ ਉਹ, ਜਾ ਮਾਰੇ ਸੁਣਾਤਾ ਈ ਯਾਰ, ਚੱਲ ਕੋਈ ਨਹੀਂ ਯਾਰ।
ਲੈ ਸੁਣਾਤਾ ਹੀ, ਲੈ ਸੁਣਾਤਾ ਹੀ।
ਨਹੀਂ, ਮੇਰੇ ਖਿਆ- ਮੈਂ ਮੇਰੀ ਗੱਲ ਸੁਣ, ਜੋਦੀ ਵੀ ਅੱਜ ਗੱਲਾਂ ਕਰਨ ਡਿਆ ਪਿਆ, ਕਹਿੰਦਾ ਵਾ ਵੀ ਜਿਹੜੀ ਮੇਰੀ ਮਾਲਕਣ ਨੂੰ ਨਾ ਉਹ ਦੁਕਾਨ 'ਚ ਜਾ ਕੇ ਬੈਠੀ ਹੋਣਗੇ, ਆਉਂਦੀ ਹੁੰਦੀ ਦੇਸੀ ਘਿਓ ਲਿਆਵੇ ਤੇ ਮੈਂ ਦੇਸੀ ਘਿਓ ਵਾਲੀਆਂ ਪਰੌਂਠੀਆਂ ਖਾਣੀਆਂ, ਜੋਦੀ ਕਹਿੰਦਾ।
ਤੁਹਾਡਾ ਭਲਾ ਹੋ ਜੇ। ਉਹ ਦੇਸੀ ਘਿਓ ਮਾਲਕ ਨੂੰ ਨਹੀਂ ਫਾਇਦਾ ਹੈਗਾ, ਉਹਨੂੰ ਕਿੱਥੋਂ ਪੁੱਛੂਗਾ।
ਉਹਨੂੰ ਉਹਨੂੰ ਕਹ ਤੂੰ ਖੁਸ਼ਬੂ ਲੈਣੀ ਬਸ।
ਆਹੋ, ਮਾੜਾ ਕੁ ਮੱਥੇ ਨੂੰ ਲਾ ਦੀ, ਨਾਸਾਂ ਨੂੰ ਲਾ ਦੀ ਉਹਦੇ ਬਾਅਦ ਚੁਟਕੀ ਗਈ।
ਬਸ ਖੁਸ਼ਬੂ ਆਉਂਦੀ ਰਹੂ ਚਾਰ ਪੰਜ ਦਿਨ।
ਆਹੋ, ਚੱਲ ਨਾਸਾਂ ਨੂੰ ਜੀ ਮਾਰਦਾ ਰਹੂ ਸਾਰੀ ਦਿਹਾੜੀ।
ਕੀ ਕਰਦੇ ਤੁਸੀਂ ਸਾਰੇ ਜਣੇ?
ਸਤਿ ਸ਼੍ਰੀ ਅਕਾਲ ਸਰ, ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਤੇ ਏਜੰਸੀ ਅੱਜ ਗੱਡੀ ਦੇਣ ਵਾਸਤੇ ਜਾਣਾ ਹੈ। ਟਾਈਮ ਕਾਫੀ ਹੋ ਗਿਆ ਵਾ, ਟਾਈਮ ਇਹ ਛੇ ਵੱਜ ਗਏ ਆ। ਤੇ ਤੁਸੀਂ ਕਹਿਣਾ ਆ ਵੀ ਛੇ ਵਜੇ ਤੇ ਏਜੰਸੀ ਬੰਦ ਹੋ ਜਾਂਦੀ ਹੈ। ਉਹ ਗੱਲ ਇਹ ਆ ਵੀ ਜਿਹੜਾ ਮੈਨੇਜਰ ਉਹ ਮੇਰਾ ਚੰਗੀ ਤਰ੍ਹਾਂ ਵਾਕਫ ਆ, ਉਹਨੂੰ ਮੈਂ ਕਿਹਾ ਆ ਵੀ ਗੇਟ ਆਪਣਾ ਗੇਟ ਕੀਪਰ ਨੂੰ ਮਤਲਬ ਕਾਲ ਕਰ ਦਿਓ ਵੀ ਤੇ ਮੇਰੀ ਗੱਡੀ ਅੰਦਰ ਲਵਾ ਲਿਓ। ਮੈਂ ਹਾਂ ਇੱਕ ਦੋ ਦਿਨ ਤੱਕ ਮੁੜ ਕੇ ਸਹੀ ਕਰ ਦਿਓ। ਉਹਦੀ ਇੱਕ ਮਗਰਲੀ ਲਾਈਟ ਕਲੇਮ ਦੇ ਵਿੱਚ ਨਾ ਪਿਛਲੀ ਵਾਰੀ ਇਹਨਾਂ ਨੂੰ ਪਾਉਣ ਦਾ ਚੇਤਾ ਭੁੱਲ ਗਿਆ, ਤੇ ਮੈਂ ਕਿਹਾ ਉਹ ਕਲੇਮ ਦੇ ਦਿਓ ਮੈਨੂੰ, ਕਿਉਂਕਿ ਫ੍ਰੀ 'ਚ ਮਿਲਣਾ ਕਲੇਮ, ਤੇ ਮੈਂ ਕਿਹਾ ਲੈ ਲਈਏ। ਤੇ ਗਰੰਟੀ ਗੱਡੀ ਦੀ ਜਿਹੜੀ ਵਾਰੰਟੀ ਗਰੰਟੀ ਹੁੰਦੀ ਜਿਹੜੀ, ਉਹ ਇਸੇ ਮਹੀਨੇ ਦੀ ਰਹਿ ਗਈ ਹੈ ਬਸ, ਮੁੜ ਕੇ ਖਤਮ ਹੋ ਜਾਣੀ ਹੈ। ਤੇ ਇੱਕ ਇਹਦਾ ਸਪੀਕਰ ਬੰਦ ਹੋਇਆ, ਮੈਂ ਆਖਣ ਡਿਆ ਵੀ ਉਹ ਜਿਹੜਾ ਸਹੀ ਕਰਵਾ ਲਈਏ, ਹੁਣ ਚੱਲ ਗਏ ਆ, ਕਦੀ ਕਦੀ ਵਿੱਚੋਂ ਆਪੇ ਬੰਦ ਹੋ ਜਾਂਦੇ। ਮੈਂ ਆਖਣ ਡਿਆ ਵੀ ਉਹ ਟਾਈਮ ਅਜੇ ਹੈਗਾ ਮਹੀਨਾ, ਤਾਂ ਸਹੀ ਕਰਵਾ ਲਈਏ। ਤੇ ਉਸ ਤੋਂ ਬਾਅਦ ਜੇ ਟਾਈਮ ਲੱਗਾ ਤੇ ਫਿਰ ਸ਼੍ਰੀ ਦਰਬਾਰ ਸਾਹਿਬ ਮੱਥਾ ਟੇਕਣ ਵਾਸਤੇ ਜਾਵਾਂਗੇ, ਜੇ ਜੇ ਟਾਈਮ ਲੱਗਾ ਸ਼ਹੀਦਾਂ ਸਾਹਿਬ ਵੀ ਜਾਵਾਂਗੇ। ਲੈ ਵੀ ਮਿੱਤਰਾ, ਮੈਂ ਤੇ ਜੱਸੀ ਚੱਲੇ ਆਂ। ਜੱਸੀ ਹੋ ਗਿਆ ਰੈਡੀ ਭਰਾ ਮੇਰਾ, ਤੇ ਬੰਨਣੀ ਪੱਗ ਵੀ, ਲੜ ਛੋਟਾ ਆ ਗਿਆ, ਫਿਰ ਉਹਨੂੰ ਪਰਨੇ ਚ ਕਨਵਰਟ ਕਰਤਾ। ਠੀਕ ਆ ਜੀ, ਤੁਰ ਪਏ ਆ। ਕਿੰਨੇ ਵਜੇ ਤੁਰੇ ਆ? ਸੱਤ ਵਜਣ ਵਾਲੇ ਆ। ਤੇ ਸੋ ਚੱਲ ਪਈਏ ਹੁਣ ਮੇਰੇ ਵੀਰਿਓ। ਲੈ ਵੀ ਮੇਰੇ ਮਿੱਤਰਾ, ਟੋਲ ਤੇ ਵੇਖ ਕਰੋ ਚੱਕ ਰਸ਼। ਲੈ ਵੀ ਮਿੱਤਰਾ, ਗੱਡੀ ਤੇ ਲਾਤੀ ਆਪਾਂ, ਓਕੇ ਹੋ ਗਿਆ ਜੀ। ਲਓ ਜੀ ਦਫ਼ਤਰ ਹੁਣ ਚੱਲ ਮਿੱਤਰਾ, ਉਤਰ ਜਾ ਹੁਣ, ਉਹਨਾਂ ਲੈ ਲੈਣੀ ਗੱਡੀ ਹੁਣ। ਠੀਕ ਆ।
ਪੱਕੀ ਨਹੀਂ ਲੈਣ ਲੱਗੇ, ਬਾਹਰ ਉਦਾਂ ਸਰਵਿਸ ਹੱਥ ਦਿੱਤੀ ਆ।
ਆ ਚੱਲ ਵੀ ਓਕੇ ਆ ਕੰਮ, ਚੱਲੀਏ ਹੁਣ। ਕਾਫੀ ਚਿਰਾਂ ਬਾਅਦ ਹੀ ਆਇਆ ਸੀ, ਕਿਉਂਕਿ ਗੱਡੀ ਹੁਣ ਥੋੜੀ ਘਟਾਤੀ ਨੇ ਚਲਾਉਣੀ, ਘੱਟ ਹੀ ਕੱਢੀ ਦੀ ਹਨਾ। ਲੈ ਮਿੱਤਰਾ, ਹੁਣ ਸੌਂ ਸਾਂ ਸਾਰੇ ਵੀ ਹੁਣ ਚੱਲੇ। ਉਹ ਲੈ ਬਲੈਕ ਆਊਟ ਹੋ ਗਿਆ ਜੀ ਇਹ, ਲੈ ਵੀ ਇੱਧਰ ਬਲੈਕ ਆਊਟ ਹੋ ਗਿਆ ਜੀ। ਲੈ ਵੀ ਜਾਣ ਡੇ ਹੁਣ, ਆਟੋ ਮਿਲ ਗਿਆ ਸੀ, ਵੀਰ ਹੋਣਾ ਪਹਿਚਾਨ ਲਿਆ ਨਾਲੇ ਆਪਾਂ ਨੂੰ। ਕਿਉਂ ਬਸ
ਇਹਨਾਂ ਨੇ ਜਾ।
ਫੋਨ ਤੇ ਫੋਨ, ਫੋਨ ਤੇ ਫੋਨ।
ਹੈਲੋ।
ਚੱਲ ਗੁਰਦੁਆਰਾ ਸਾਹਿਬ ਮੱਥਾ ਟੇਕ ਲਿਆ, ਹੁਣ ਸਟੇਸ਼ਨ ਆ ਗਏ, ਹੁਣ ਇੱਥੋਂ ਟ੍ਰੇਨ ਤੇ ਬੈਗ ਤੇ ਘਰ ਨੂੰ ਜਾਵਾਂਗੇ। ਚੱਲ ਚੱਲ ਚੱਲ, ਚਲੋ
ਚਲੋ ਚਲੋ, ਵੇਖੀ ਵੀਡੀਓ, ਚਲੋ।
ਚਲੋ ਜੀ, ਟਿਕਟ ਲਾ ਹੁਣ ਮਿੰਟੋ ਮਿੰਟ।
ਹਾਂ,
ਮੈਂ ਕਿਹਾ ਮੈਨੂੰ ਤਾਂ ਨੀਂਦ ਆਈ, ਕਿੱਥੇ ਆ ਗਏ?
ਬਟਾਲੇ, ਬਟਾਲਾ ਜੰਕਸ਼ਨ ਇਦਾਂ ਹੀ ਕਹਿੰਦੇ ਨਾ ਟ੍ਰੇਨ ਵਾਲੇ, ਬਟਾਲਾ ਜੰਕਸ਼ਨ।
ਲੈ ਆ ਬਟਾਲੇ ਆ ਗਏ ਆ। ਇਹ ਬੈਟਰੀ ਮਿਲ ਜੂਗੀ ਹੁਣ ਕਿ ਨਹੀਂ?
ਵੇਖ ਕੇ ਹੀ ਆ, ਬਾਹਰ ਜਾ ਕੇ ਬੰਦਾ ਹੀ।
ਧਿਆਨ ਨਾਲ, ਧਿਆਨ ਨਾਲ, ਬਾਂਹ ਗਾੜੀ ਵਾਲਾ ਨਾ ਜੇ ਮੂੰਹ ਤੇ ਵੱਜਣਾ ਬੜਾ ਭੈੜਾ। ਮੈਂ ਕਿਹਾ ਬੈਟਰੀ ਬੂਟਰੀ ਮਿਲ ਜੂਗੀ, ਚੱਲ ਇਹਦੇ ਕੱਖ ਵੀ ਨਹੀਂ ਆ।
ਪਰ ਕੈਂਸਲ ਹੋ ਗਿਆ ਕੰਮ, ਹੈ ਹੀ ਨਹੀਂ ਇੱਥੇ ਤੇ।
ਬੈ ਬੈਟਰੀ ਕੀ ਆ, ਕੱਖ ਵੀ ਨਹੀਂ ਇਹਦੇ, ਬੰਦੇ ਨੀ ਲੱਭਣ ਡੇ।
ਇੱਥੇ ਬੈਟਰੀ ਇੱਥੇ ਬੈਟਰੀ ਦਾ ਟਾਇਰ ਨਹੀਂ ਮਾਂ ਲੱਭਣ ਦੇ ਆ।
ਹਾਂ, ਅੰਮ੍ਰਿਤਸਰ ਨਹੀਂ ਮਾਸਾ ਵੀ ਰੌਣਕ ਹੈਗੀ, ਰੌਣਕ ਤੇ ਹੈਗੀ ਸਾਡੇ ਬਟਾਲੇ। ਹੁਣ ਵੇਖਿਓ ਕਿੱਦਾਂ ਦੁਨੀਆ ਜਾਗਣ ਡਈ ਆ।
ਨਹੀਂ ਐ ਭੱਜੋ ਨੱਸੀ ਆਉਂਦੀ ਸਾਰੇ ਪਾਸੇ।
ਵੇਲਾ ਕਿੱਦਾਂ ਉਦਾਂ ਵੇਲਾ ਸਾਡੇ ਬਟਾਲੇ ਦਿਨੇ ਕੋਈ ਲੱਭਦੇ ਨੇ, ਰਾਤ ਵੇ ਕਿੱਦਾਂ ਹੀ ਹੈ।
ਆਹੋ, ਰਾਤ ਨੂੰ ਬਹੁਤ ਜ਼ਿਆਦਾ ਲੱਭਣੇ ਤੁਹਾਨੂੰ।
ਆ ਵੇਖਿਓ ਸਹੀ ਜਰਾ ਹੁਣ ਤੁਸੀਂ ਵੇਖੋ ਦੁਨੀਆ ਵੇਖੋ, ਓਏ ਹੋਏ ਹੋਏ ਹੋਏ, ਪੈਰ ਰੱਖਣ ਨੂੰ ਜਗ੍ਹਾ ਨਹੀਂ
ਹਾਂ, ਕਿਤੇ ਪੈਰ, ਸਹੀ ਗੱਲ, ਪੈਰ ਰੱਖਣ ਦੀ ਜਗ੍ਹਾ ਲੱਭਣ ਦੀ। ਦੁਕਾਨਾਂ ਤੇ ਵੇਖੋ ਕਿੰਨੀ ਭੀੜ ਲੱਗੀ।
ਇੱਥੇ। ਮੈਂ ਕਿਹਾ ਵੇਲਾ ਦਿਨੇ ਇਹੋ ਬੱਸ ਸਟੈਂਡ ਭਰਿਆ ਹੁੰਦਾ, ਦੁਨੀਆ ਹਨਾ ਸਭ ਸਦਾਈ।
ਸਹੀ ਗੱਲ।
ਆ ਗਈ ਵੇ ਬਿੱਲੀ ਮਰ ਗਈ, ਲੈ
ਹਾਂ ਹਾਂ, ਬਿੱਲੀ ਮਾਰ ਗਿਆ ਈ ਕੋਈ।
ਬਿੱਲੀ ਮਰ ਗਈ ਓ ਯਾਰ। ਆ ਵੇਖਿਓ ਭਲਾ ਕੌਣ ਹੁੰਦਾ ਮੋਟਰਸਾਈਕਲ ਤੇ ਕਰਕੇ ਫਲਾਈ ਪੁੱਗ, ਕੀ ਪਤਾ ਉਹ ਆ ਕੌਣ ਹੈ, ਉਹੀ ਬਾਪੂ ਹੀ ਆ। ਆ ਜਾਓ, ਹੈਲੋ, ਲੈ ਉਹ ਨੱਪ ਕੇ ਲੈ ਗਿਆ ਭਰਾ। ਦੱਸ ਉਧਰ ਨੱਚਣ ਵੀ ਡੇ ਆ।
ਆਹੋ।
ਹੈਂ, ਨੱਚਦੇ ਵੀ ਨੀ ਦੇ ਆ, ਜਿਹੜੇ ਇਸ਼ਾਰੇ ਮਾਰਨ ਡੇ ਆ ਉਹ ਵੀ ਨੀ ਦੇਖਣ ਡੇ। ਇਹਨਾਂ ਬਾਪੂ ਜਿੰਦਾਬਾਦ ਪਾ, ਕੋਈ ਨਹੀਂ ਹੁੰਦਾ।
ਸਤਿ ਸ੍ਰੀ ਅਕਾਲ।
ਚਲੋ ਚਲਾ ਜੱਸੀ ਓਏ, ਚਲਾ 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 ਚੱਲ।
ਕਰਨਾ।
ਹੁਣ ਨਾਲ ਛੱਡਣਾ ਆਪਣੇ ਘਰੇ ਹੁਣ। ਚੱਲ ਵੀ ਪਾਣੀ ਘੁੱਟ ਪੀਏ ਵੀ।